ਮੈਂ ਤਾਂ ਤੈਨੂੰ ਐਂ ਦੱਸਣ ਨੂੰ ਫੋਨ ਲਾਇਆ ਸੀ। ਮੈਂ ਕਿਹਾ ਮੈਨੂੰ ਮੁੰਡਾ ਕਹਿੰਦਾ ਸੀ ਤੂੰ ਵੋਟਾਂ 'ਚ ਖੜ੍ਹ ਜਾ। ਹਾਂ ਤੇਰਾ, ਹਾਂ। ਭਾਈ ਮੈਂ ਨਹੀਂ ਖੜ੍ਹ ਸਕਦੀ, ਸਾਡੇ ਚਾਰ ਵੋਟਾਂ ਨੇ। ਚਾਰੇ ਦੇਖ, ਇੱਕ ਕਾਂਗਰਸ ਦੀ ਆ, ਇੱਕ ਅਕਾਲੀਆਂ ਦੀ ਆ, ਇੱਕ ਭੈਣੇ ਝਾੜੂ ਦੀ ਆ, ਇੱਕ ਹੈਗੀ ਆਜ਼ਾਦ ਦੀ। ਹਜੇ ਇਹ ਨਹੀਂ ਪਤਾ ਜਿਹੜੇ ਛੋਟੇ ਛੋਟੇ ਦੋ ਨੇ ਉਹ ਕਿਹੜੀ ਪਾਰਟੀ 'ਚ ਜਾਣ। ਹੈਂ, ਹਜੇ ਤਾਂ ਉਹਨਾਂ ਦੀ ਵੋਟ ਨਹੀਂ ਬਣੀ। ਉਹੀ ਤਾਂ ਮੈਂ ਗੱਲ ਕਰਦੀ ਹਾਂ, ਪੋਤਾ ਪੋਤੀ ਛੋਟੇ ਛੋਟੇ। ਹਾਂ, ਹੁਣ ਇਹ ਤੂੰ ਦੱਸ, ਅਸੀਂ ਚਾਰ ਮੈਂਬਰ ਆ ਘਰ ਦੇ, ਚਾਰਾਂ ਦੀਆਂ ਸਾਡੀਆਂ ਅੱਡੋ ਅੱਡੀ ਸਲਾਹਾਂ ਨੇ। ਫਿਰ ਤੂੰ ਮੈਨੂੰ ਇਹ ਦੱਸ, ਮੈਨੂੰ ਲੋਕ ਵੋਟ ਕਿੱਥੋਂ ਪਾਉਣਗੇ? ਹਾਂ, ਜਾਂ ਮੈਨੂੰ ਤਾਂ ਘਰੋਂ ਹੀ ਨਹੀਂ ਖਾਲੀ ਪੀਪਾ ਚੱਕਣਾ ਪਊ। ਹਾਂ, ਕੇਸੂ ਫਿਰ ਜੇ ਮੈਨੂੰ ਤਾਂ ਘਰਦਿਆਂ ਨੇ ਵੋਟ ਨਹੀਂ ਪਾਉਣੀ। ਉਹੀ ਤਾਂ ਹੈ, ਮੇਰੀ ਇੱਕ ਵੋਟ ਹੋਊ। ਭੈਣੇ, ਮੇਰੇ ਤਾਂ ਉੱਥੇ ਜ਼ਮਾਨਤ ਵੀ ਨਹੀਂ ਭਰੀ ਜਾਣੀ ਫਿਰ। ਹਾਂ, ਤੇਰੇ ਮੁੰਡੇ ਨੂੰ ਸਮਝਾ ਦੀਂ, ਮੈਂ ਉਹਨੂੰ ਇੱਕ ਹੋਰ ਜਨਾਨੀ ਦੱਸਦੀ ਹਾਂ। ਹਾਂ, ਉਹਦੇ ਹੱਥ 'ਚ ਕਾਫੀ ਲੋਕ ਨੇ। ਪਤਾ ਉਹ ਭੈਣੇ ਨਾ ਤਾਂ ਕਿੱਟੀ ਪਾਰਟੀ ਪਾਉਂਦੀ ਆ, ਆਹ ਕੁਛ ਵੀ ਜੋ ਕਹੇ, ਨਾਲੇ ਭੈਣੇ ਉਹ ਹੋਰ ਯੋਗਾ ਜੂਗਾ ਕਰਵਾਉਂਦੀ ਆ। ਹਾਂ, ਨਾਲੇ ਹੋਰ ਕਈ ਕੰਮ ਕਰਦੀ ਆ ਬੁੜੀਆਂ ਦੇ ਛੋਟੇ ਛੋਟੇ। ਹਾਂ, ਪੈਨਸ਼ਨਾਂ ਪੁਨਸ਼ਨਾਂ ਵੀ ਲਵਾ ਦਿੰਦੀ ਆ। ਹਾਂ, ਆਹ ਦਵਾਈਆਂ ਦਵੂਈ ਵੀ ਦੇ ਦਿੰਦੀ ਆ, ਕਿਸੇ ਸਿਰ ਸੁਰ ਤੋਂ ਗੋਲੀ ਗਾਲੀਆਂ ਵੀ। ਉਹਦੇ ਕੋਲ ਪੱਤਾ ਰੱਖਿਆ ਹੁੰਦਾ, ਹਰਾ ਪੱਤਾ ਰੱਖਿਆ ਹੁੰਦਾ, ਕਿ ਚਿੱਟਾ ਜਿਹਾ ਰੱਖਿਆ ਹੁੰਦਾ। ਹਾਂ, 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 ਔਰ ਹਾਂ, ਹਾਂ, ਉਹੀ, ਉਹੀ ਜਿਹੜੇ ਪੱਤੇ ਰਗੜ ਕੇ ਵੀ ਦਿੰਦੀ ਆ। ਹਾਂ, ਪੱਤੇ ਰਗੜ ਕੇ ਵੀ ਦਿੰਦੀ ਆ, ਪਤਾ ਨਹੀਂ ਕਾਹਦੇ ਦਿੰਦੀ ਆ ਭੈਣੇ, ਮੈਨੂੰ ਨਹੀਂ ਪਤਾ। ਹਾਂ, ਉਹਨੂੰ ਪੱਤਿਆਂ ਵਾਲੀ ਉਹ ਕਹਿੰਦੇ ਨੇ ਜ਼ਿਆਦਾ ਤਾਂ। ਹਾਂ, ਉਹਦੇ ਹੱਥ 'ਚ ਲੋਕ ਹੈਗੇ ਨੇ ਵਧੀਆ। ਹਾਂ, ਨਾਲੇ ਤਾਂ ਉਹਦੇ ਪੈਸੇ ਘੱਟ ਲੱਗਣਗੇ। ਆਹੋ, ਮੈਂ ਆ ਕੇ ਤੁਹਾਨੂੰ ਸਾਰੀ ਗੱਲ ਦੱਸੂ। ਦੇਖ, ਹੁਣ ਲੱਗੇ ਹੋਏ ਨੇ ਘਰ ਘਰ ਕੈਮਰੇ। ਅਗਲਾ ਹਰੇਕ ਬੰਦੇ ਨੂੰ ਦੇਖਦਾ, ਫਲਾਨੇ ਦੇ ਘਰੇ ਕਿੰਨੇ ਗੇੜੇ ਮਾਰ ਗਿਆ। ਜੇ ਤਾਂ MC ਦੇ ਘਰੇ ਬੰਦਾ ਗੇੜਾ ਮਾਰਦਾ, ਤਾਂ ਵੀ ਅਗਲਾ ਦੇਖ ਲੈਂਦਾ ਵੀ MC ਦੇ ਘਰੇ ਕਿੰਨੇ ਗੇੜੇ ਮਾਰ ਗਿਆ, ਜਾਂ ਫਿਰ MC ਦੇ ਚਮਚੇ ਦੇ ਘਰੇ ਕਿੰਨੇ ਗੇੜੇ ਮਾਰ ਗਿਆ, ਜਾਂ ਫਿਰ MC ਦਾ ਚਮਚਾ ਕਿੰਨੇ ਗੇੜੇ ਮਾਰਦਾ, ਜਾਂ ਫਿਰ MC ਕਿਹਦੇ ਘਰੇ ਕਿੰਨੇ ਗੇੜੇ ਮਾਰਦਾ। ਭੈਣੇ, ਲੋਕਾਂ ਦੀ ਤਾਂ ਹੁਣ ਦੂਰਬੀਨ ਵਰਗੀ ਅੱਖ ਆ। ਹਾਂ, ਹੁਣ ਤਾਂ ਇਹ ਕੁੱਤੇ ਖਾਣੀ ਤੋਂ ਪਰੀ ਚੰਗਾ ਅਗਲਾ। ਆਹੋ, ਖਾਲੀ ਹੱਥ 'ਚ ਰੁਮਾਲ ਦੇਖ ਕੇ ਅਗਲਾ ਕਹਿੰਦਾ ਫਲਾਨੇ ਦੇ ਪੈਸੇ ਦੇ ਕੇ ਆਈ ਆ। ਹਾਂ, ਨਾਲੇ ਹੁਣ ਨਹੀਂ ਇਤਬਾਰ, ਹੁਣ ਤਾਂ ਪੈਸੇ ਲੈਣ ਵਾਲੇ ਭੈਣੇ ਜੇਬ ਦੇ ਵਿੱਚ ਕੈਮਰਾ ਔਨ ਕਰਦੇ ਨੇ, ਸਭ ਨੂੰ ਦਿਖਾਉਂਦੇ ਨੇ। ਹਾਂ, ਓਨਾ ਹੀ ਦੇਖ ਹੈਗਾ ਜਿਹੜਾ ਪੈਸੇ ਲੈਂਦਾ, ਓਨਾ ਹੀ ਗੁਨਾਹਗਾਰ ਉਹ ਆ। ਜਿਹੜਾ ਪੈਸੇ ਲੈਂਦਾ ਉਹ ਵੀ ਓਨਾ ਹੀ ਜ਼ੁਲਮ ਵਾਲਾ ਵਾ, ਜਿਹੜਾ ਪੈਸੇ ਭੈਣੇ ਦਿੰਦਾ ਉਹ ਵੀ ਓਨਾ ਹੀ ਹੱਕਦਾਰ ਆ ਜ਼ੁਲਮ ਦੇ। ਹਾਂ, ਹੁਣ ਤਾਂ ਧਾਰਾਂ ਹੀ ਇਹੋ ਜਿਹੀਆਂ ਚੱਲੀਆਂ ਹੋਈਆਂ ਨੇ ਭੈਣੇ। ਹਾਂ, ਮੈਂ ਨਹੀਂ ਇਹੋ ਜਿਹੇ ਪੁੱਠੇ ਪੰਗਾਂ 'ਚ ਪੈਂਦੀ। ਨਾ, ਨਾ, ਆਪਾਂ ਨੇ ਕੀ ਲੈਣਾ? ਰੋਟੀ ਖਾਂਦੇ ਆਪਦੇ ਘਰੇ ਆਰਾਮ ਦੇ ਨਾਲ ਦੋ ਟਾਈਮ ਦੀ। ਐਵੇਂ ਹਾਂ, ਲੋਕਾਂ ਦੀਆਂ ਨਿਗਾਹ 'ਚ ਆਈ, ਲੋਕਾਂ ਦੇ ਗਾਲਾਂ ਖਾਈਏ। ਪਤਾ ਫਿਰ ਇਹੋ ਜਿਹੀਆਂ ਗਾਲਾਂ ਕੱਢਦੀਆਂ ਨੇ, ਮੈਂ ਤਾਂ ਸੁਣਦੀ ਹਾਂ। ਖੇਤ ਪਏ ਗਧੇ ਨਾਲ ਨਹੀਂ ਹੁੰਦੀ, ਜਿਹੋ ਜਿਹੀਆਂ ਇਹਨਾਂ ਨਾਲ ਫਿਰ ਕਰਦੀਆਂ ਨੇ। ਹਾਂ, ਬੋਲਣ ਲੱਗੀਆਂ ਅੱਗਾ ਪਿੱਛਾ ਨਹੀਂ ਤੀਵੀਆਂ ਦੇਖਦੀਆਂ ਭੈਣੇ ਫਿਰ। ਹਾਂ, ਬਹੁਤ ਬੋਲਦੀਆਂ ਨੇ।
ਹਾਂ, ਠੀਕ ਆ, ਕੋਈ ਗੱਲ ਨਹੀਂ, ਬੈਠ ਕੇ ਸਲਾਹ ਮਸ਼ਵਰਾ ਕਰ ਲਾਂਗੇ ਆਪਾਂ, ਜਿਵੇਂ ਮਨ ਬਣੂ ਉੱਕਣ ਕਰ ਲਾਂਗੇ। ਆ ਤੁਸੀਂ ਦੇਖ ਲਓ ਜਿਵੇਂ ਤੁਹਾਡਾ ਮਨ ਕਹਿੰਦਾ, ਪਰ ਮੇਰੇ ਵੱਲੋਂ ਤਾਂ ਸਾਫ਼ ਜਵਾਬ ਆ।